ਸਤਿ ਸ਼੍ਰੀ ਅਕਾਲ ਜੀ ਨਮਸਤੇ ਮੈਂ ਤੁਹਾਡਾ ਆਪਣਾ ਹਰਜੂਤ ਸਿੰਘ ਬੈਂਸ ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀ ਅਨਕਪੂਰ ਸਾਹਿਬ ਸਭ ਤੋਂ ਪਹਿਲਾਂ ਮੈਂ ਆਪਣੇ ਸਾਰੇ ਇਲਾਕਾ ਵਾਸੀਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਪਿਛਲੇ ਬੀਤੇ ਦਿਨਾਂ ਦੇ ਵਿੱਚ ਪ੍ਰਸ਼ਾਸਨ ਦੀ ਹਰ ਸੰਭ 可能 ਮਦਦ ਕੀਤੀ ਪ੍ਰਸ਼ਾਸਨ ਦਾ ਸਹਿਯੋਗ ਕੀਤਾ ਅਮੇ ਸਾਰੇ ਆਪਣੇ ਮੀਡੀਆ ਸਾਡੇ ਇਲਾਕੇ ਦੇ ਮੀਡੀਆ ਦੇ ਸਾਥੀਆਂ ਦਾ ਵੀ ਧੰਨਵਾਦ ਕਰਦਾ ਕਿ ਜਰੂਰ ਜਰੂਰ ਬਲੈਕਆਊਟ ਦੀ ਕਾਲ ਸੀਗੀ ਤੁਸੀਂ ਸਭ ਨੇ ਸੰਪੂਰਨ ਉਹਦਾ ਜਿਹੜਾ ਹੈ ਸਮਰਥਨ ਵੀ ਕੀਤਾ ਉਹਦਾ ਸਾਥ ਵੀ ਦਿੱਤਾ ਇਹ ਹੀ ਇੱਕ ਸਾਡੀ ਐਜ਼ ਅ ਗੁੱਡ ਸਿਟੀਜ਼ਨ ਇੱਕ ਜ਼ਿੰਮੇਵਾਰ ਨਾਗਰਿਕ ਵਜੋਂ ਸਾਡੀ ਡਿਊਟੀ ਹੁੰਦੀ ਹੈ ਤੇ ਮੈਂ ਦਿਲੋਂ ਜਿਹੜਾ ਹੈ ਸਲੂਟ ਕਰਦਾ ਸਾਡੀ ਆਰਮਡ ਫੋਰਸਿਸ ਨੂੰ ਸਾਡੀ ਇੰਡੀਅਨ ਆਰਮੀ ਨੂੰ ਸਾਡੀ ਇੰਡੀਅਨ 에ਅਰ ਫੋਰਸ ਨੂੰ ਸਾਡੀ ਇੰਡੀਅਨ ਨੇਵੀ ਨੂੰ ਜਿਸ ਤਰੀਕੇ ਨਾਲ ਉਹਨੇ ਆਪਰੇਸ਼ਨ ਸਿੰਦੂਰ ਨੂੰ ਇਨਜਾਮ ਅੰਜਾਮ ਦਿੱਤਾ ਤੇ ਉਸ ਤੋਂ ਬਾਅਦ ਪਾਕਿਸਤਾਨ ਦੇ ਜੋ ਨਾਪਾਕ ਇਰਾਦੇ ਸੀ ਪਾਕਿਸਤਾਨ ਨੇ ਸੈਂਕੜੀਆਂ ਦੀ ਤعداد ਦੇ ਵਿੱਚ ਪੰਜਾਬ ਦੇ ਵਕਫਾ ਖਿਲਾਕਿਆਂ ਦੇ ਵਿੱਚ ਜਿਹੜੇ drones ਛੱਡੇ ਇੱਕ ਇੱਕ drone ਨੂੰ intercept ਕਰਕੇ ਉਸ ਨੂੰ ਖਤਮ ਕੀਤਾ ਤੇ ਸਾਡੀ ਰੱਖਿਆ ਕੀਤੀ ਹੈ ਮੈਂ ਦਿਨੋਂ ਸਲੂਟ ਕਰਦਾ ਆਪਣੇ ਸਾਰੇ ਹੀ ਫੌਜੀ ਫੀਰਾਂ ਨੂੰ ਪਰ ਅਜੇ ਵੀ ਜਿਹੜੇ ਹਾਲਾਤ ਹੈ ਉਹ ਤਣਾਪੂ ਨੇ ਇਸ ਕਰਕੇ ਸਾਡੇ ਵੱਲੋਂ ਇੱਕ ਆਪਰੇਸ਼ਨ ਅਭਿਆਸ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਸਾਡੇ ਚਿਲੇ ਦੇ ਵਿੱਚ ਜਿਸ ਦੇ ਵਿੱਚ ਸਾਡੇ ਆਪਣੇ ਨੌਜਵਾਨ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਆਓ ਵੱਡੀ ਤਦਾਦ ਚਾਓ ਆਪਣੇ ਆਪ ਨੂੰ ਆਪਾ ਆਫਰ ਕਰੀਏ ਆਪਣੇ ਦੇਸ਼ ਦੇ ਲਈ ਆਪਣੇ ਵਤਨ ਦੇ ਲਈ ਆਪਣੀ ਮਿੱਟੀ ਦੇ ਲਈ ਕਿ ਸਿਵਲ ਡਿਫੈਂਸ ਦੇ ਵਿੱਚ ਤਾਂ ਕਿ ਕੱਲ ਨੂੰ ਕਿਤੇ ਵੀ ਕਦੀ ਜ਼ਰੂਰਤ ਪੈਂਦੀ ਹੈ ਅਗਰ ਹਨਾਕ ਟਿਕੜਦੇ ਦਿਆਂ ਦੁਬਾਰਾ ਕਲੇਪਾ ਪਾਕਿਸਤਾਨ ਤੇ ਭਰੋਸਾ ਨਹੀਂ ਕਰ ਸਕਦੇ ਕੱਲ ਵੀ ਆਪਾਂ ਦੇਖਿਆ ਕਿ ਕਿਵੇਂ ਸੀਜ਼ਫਾਇਰ ਤੋਂ ਬਾਅਦ ਦੁਬਾਰਾ ਉਨੀ ਜਿਹੜਾ ਐਟੈਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਹੁਣ ਅਗਲੀ ਤਿਆਰੀ ਨੂੰ ਦਰੁਸਤ ਕਰਨ ਦੇ ਲਈ ਆਪਾਂ ਆਪਣੇ ਆਪ ਨੂੰ ਆਫਰ ਕਰੀਏ ਕੱਲ ਸ਼ਰੀ ਲੰਗਪੁਰ ਸਾਹਿਬ ਵਿਖੇ ਵਿਰਾਸਤੀ ਖਾਲਸਾ ਦਾ ਜਿਹੜਾ ਆਡੀਟੋਰੀਅਮ ਹੈ ਤਰੀਕ 12 ਮੀ ਸਮਾ 11 ਵਜੇ ਤੁਸੀਂ ਪਹੁੰਚੋ ਤੁਹਾਨੂੰ ਉੱਥੇ ਬੇਸਿਕ ਟ੍ਰੇਨਿੰਗ ਦਿੱਤੀ ਜਾਊਗੀ ਉਮੇਂ ਰੋਲ ਕੀਤਾ ਜਾਊਗਾ ਤੁਹਾਡਾ ਨਾਮ ਪਤਾ ਮੋਬਾਈਲ ਨੰਬਰ ਲਿਖਿਆ ਜਾਊਗਾ ਤਾਂ ਕਿ ਜਦੋਂ ਵੀ ਕਦੀ ਵੀ ਕਿਤੇ ਵੀ ਲੋੜ ਪੈਣੀ ਹੈ ਤਾਂ ਤੁਹਾਨੂੰ ਇੱਕ ਵਾਸਤੇ ਬੁਲਾਇਆ ਜਾ ਸਕੇ ਤਾਂ ਮੈਂ ਆਪਣੇ ਇਲਾਕੇ ਦੇ ਸਾਰੇ ਹੀ ਨੌਜਵਾਨ ਮੀਰਾਂ ਨੂੰ ਬੇਨਤੀ ਕਰੂੰਗਾ ਪਰ ਇਸ ਤੋਂ ਬਾਅਦ ਆਪਾਂ ਨੰਗਲ ਵੀ ਰੱਖਾਂਗੇ ਪਰ ਕੱਲ ਮੇਰੀ ਨਾ ਸ਼੍ਰੀਨੰਦਪੁਰ ਸਬਤ ਆਸ-ਪਾਸ ਦੇ ਇਲਾਕੇ ਦੇ ਪਿੰਡਾਂ ਦੇ ਨੌਜਵਾਨਾਂ ਨੂੰ ਬੇਨਤੀ ਹੈ ਆਓ ਆਪ ਆਪਣੀ ਦੇਸ਼ ਨੂੰ ਆਪਣਾ ਹੰਝੜਾ ਹੈ ਸਿਵਾਮਾ ਦੇ ਲਈ ਆਪਣੇ ਜਿਹੜਾ ਹੈ ਨਾਮ ਜ਼ਰੂਰ ਰਜਿਸਟਰ ਕਰਾਈਏ ਧੰਨਵਾਦ